ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਆਓ ਤੁਹਾਨੂੰ ਇੱਕ ਹੱਡਬੀਤੀ ਸੁਣਾਉਣ ਜਾ ਰਹੀ ਹਾਂ ਕਿ ਕਿਵੇਂ ਇੱਕ ਮਰਦੇ ਹੋਏ ਬੱਚੇ ਦੀ ਬਾਬਾ ਦੀਪ ਸਿੰਘ ਜੀ ਨੇ ਕਿਵੇਂ ਜਾਨ ਬਚਾਈ। ਅੰਮ੍ਰਿਤਸਰ ਸ਼ਹਿਰ ਦੀ ਉਹ ਗੱਲ ਹੈ ਕਿ ਕਿਸੇ ਦਾ ਬੱਚਾ ਹੋ ਗਿਆ ਬਿਮਾਰ, ਤੇ ਜਿਹਦਾ ਬੱਚਾ ਬਿਮਾਰ ਹੋਇਆ ਉਸ ਮਨੁੱਖ ਨੂੰ ਬਾਬਾ ਦੀਪ ਸਿੰਘ ਜੀ ਦੇ ਉੱਪਰ ਬਹੁਤ ਭਰੋਸਾ ਸੀ। ਰੋਜ਼ ਉਹਨੇ ਬਾਬਾ ਜੀ ਦਾ ਨਾਮ ਜਾਪ ਕਰਨਾ, ਰੋਜ਼ ਬਾਬਾ ਜੀ ਦੇ ਦਰ ਤੇ ਬੈਠ ਕੇ ਬਾਣੀ ਪੜ੍ਹਨੀ, ਬਾਣੀ ਨੂੰ ਸੁਣਨਾ, ਸੇਵਾ ਕਰਨੀ, ਚੁਪਹਿਰੇ ਕੱਟਣੇ। ਬੜਾ ਭਰੋਸਾ ਸੀ ਉਹਨੂੰ ਬਾਬਾ ਦੀਪ ਸਿੰਘ ਜੀ ਤੇ। ਪਰਮਾਤਮਾ ਦੀ ਖੇਡ ਇਹ ਬਣੀ ਕਿ ਉਹਦੇ ਬੱਚੇ ਦੇ ਸਾਰੇ ਸਰੀਰ ਵਿੱਚ ਰੇਸ਼ਾ ਫੈਲ ਗਿਆ। ਉਹ ਰੇਸ਼ਾ ਇੰਨਾ ਫੈਲਿਆ, ਉਸ ਨੂੰ ਸਾਹ ਲੈਣਾ ਔਖਾ ਹੋ ਗਿਆ। ਜਦੋਂ ਸਾਹ ਲੈਣਾ ਔਖਾ ਹੋਇਆ ਤਾਂ ਉਹਨੇ ਡਰਦੇ ਹੋਏ ਡਾਕਟਰ ਕੋਲ ਬੱਚੇ ਨੂੰ ਲੈ ਕੇ ਗਏ ਜੀ। ਡਾਕਟਰ ਨੇ ਜਦੋਂ ਬੱਚੇ ਦੀ ਹਾਲਤ ਦੇਖੀ, ਡਾਕਟਰ ਕਹਿੰਦਾ, ਇਹਨੂੰ ਤਾਂ ਸਾਹ ਵੀ ਨਹੀਂ ਆਉਂਦਾ, ਸਾਹ ਲੈਣਾ ਵੀ ਬਹੁਤ ਔਖਾ ਹੋ ਗਿਆ ਹੈ, ਸਾਰੇ ਪਿੰਡੇ 'ਚ ਰੇਸ਼ਾ ਫੈਲ ਗਿਆ ਹੈ। ਜਿੱਥੇ ਵੀ ਡਾਕਟਰ ਸੂਈ ਮਾਰੇ ਉੱਥੇ ਖੂਨ ਦੀ ਥਾਂ ਤੇ ਰੇਸ਼ਾ ਨਿਕਲੇ। ਉਹ ਕਹਿੰਦੇ, ਹੁਣ ਤੁਹਾਡਾ ਬੱਚਾ ਨਹੀਂ ਬਚ ਸਕਦਾ। ਹੁਣ ਜੇ ਇਹ ਗੱਲ ਡਾਕਟਰ ਕਹਿ ਦੇਵੇ ਕਿ ਬੱਚਾ ਨਹੀਂ ਬਚ ਸਕਦਾ, ਫਿਰ ਕਿਹਦੇ ਉੱਪਰ ਆਸ ਰੱਖੀਏ ਜੀ? ਫਿਰ ਸਾਨੂੰ ਸਾਡੇ ਪਰਮਾਤਮਾ ਨੇ ਗੱਲ ਸਿਖਾਈ ਹੈ ਕਿ ਜਿੱਥੇ ਦਵਾਈ ਨਹੀਂ ਫੇਲ ਹੋ ਜਾਏ ਨਾ, ਉੱਥੇ ਫਿਰ ਅਰਦਾਸ ਕੰਮ ਕਰਦੀ ਹੈ ਕਿ ਪਰਮਾਤਮਾ ਹੁਣ ਤੂੰ ਬਚਾ। ਉਸ ਮਨੁੱਖ ਨੂੰ ਜਦੋਂ ਡਾਕਟਰ ਸਾਹਿਬ ਨੇ ਜਵਾਬ ਦੇਤਾ ਕਿ ਤੇਰੇ ਬੱਚੇ ਦੇ ਸਰੀਰ 'ਚ ਰੇਸ਼ਾ ਫੈਲ ਗਿਆ ਹੈ, ਹੁਣ ਇਹਦਾ ਇਲਾਜ ਕਰਨਾ ਬੜਾ ਔਖਾ ਹੈ, ਸਾਡੀਆਂ ਦਵਾਈਆਂ ਨਹੀਂ ਕੰਮ ਕਰ ਰਹੀਆਂ, ਸਾਨੂੰ ਲੱਗਦਾ ਹੈ ਕਿ ਤੇਰਾ ਬੱਚਾ ਕੁਝ ਕੁ ਮਿੰਟਾਂ ਦਾ ਮਹਿਮਾਨ ਹੈ, ਇਹ ਮਰ ਜਾਏਗਾ, ਸਾਨੂੰ ਲੱਗਦਾ ਹੈ ਕਿ ਹੁਣ ਇਸ ਬੱਚੇ ਦਾ ਜੀਵਨ ਨਹੀਂ ਹੈ। ਉਸ ਮਨੁੱਖ ਨੇ ਜਿੱਧਰ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਸੀ, ਹਸਪੀਟਲ ਵਿੱਚ ਖੜ੍ਹੇ ਹੋ ਕੇ ਉਸਨੇ ਅਰਦਾਸ ਕਰਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰੇ ਦਰ ਦਾ ਝਾੜੂ ਵਰਤਾਰ ਹਾਂ, ਤੇਰੇ ਦਰ ਤੇ ਬੈਠ ਕੇ ਸਤਿਗੁਰ ਮੈਂ ਚੁਪਹਿਰੇ ਕੱਟਦਾ ਹਾਂ, ਤੇਰੇ ਦਰ ਤੇ ਬੈਠ ਕੇ ਸਤਿਗੁਰ ਮੈਂ ਬਾਣੀ ਪੜ੍ਹਦਾ ਹਾਂ, ਤੇਰੇ ਦਰ ਤੇ ਬੈਠ ਕੇ ਮੈਂ ਬਾਣੀ ਸੁਣਦਾ ਹਾਂ। ਸਤਿਗੁਰ ਤੁਸੀਂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਬੈਠ ਕੇ ਬਹੁਤ ਕੁਝ ਲੈਤਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਕੋਲੋਂ ਬਹੁਤ ਕੁਝ ਲੈਤਾ ਹੈ। ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਮੇਰੇ ਬੱਚੇ ਨੂੰ ਜੀਵਨ ਦਾਨ ਬਖਸ਼ ਦਿਓ।
ਕੀ ਅਰਦਾਸ ਕੀਤੀ ਜੀ? ਮੇਰੇ ਬੱਚੇ ਨੂੰ ਜੀਵਨ ਦਾਨ ਬਖਸ਼ ਦਿਓ। ਖਾਲਸਾ ਜੀ, ਭਰੋਸਾ ਰੱਖਿਓ, ਜਦੋਂ ਅਰਦਾਸ ਦਿਲ ਤੋਂ ਹੋਵੇ, ਜਦੋਂ ਅਰਦਾਸ ਦੇ ਵਿੱਚ ਸਤਿਗੁਰ ਆਪ ਆਪਣਾ ਵਾਸਾ ਕਰ ਲਵੇ, ਜਦੋਂ ਭਰੋਸੇ ਨੂੰ ਭਾਗ ਲੱਗਦੇ ਆ ਨਾ, ਉਸ ਮਨੁੱਖ ਨੇ ਅਰਦਾਸ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਆਪ ਜੀ ਦੇ ਦਰ ਤੇ ਮੈਂ ਸੇਵਾਦਾਰ ਹਾਂ, ਝਾੜੂਦਾਰ ਹਾਂ, ਸਤਿਗੁਰ ਬੈਠ ਕੇ ਮੈਂ ਬਾਣੀ ਪੜ੍ਹਦਾ ਹਾਂ, ਕਿਰਪਾ ਕਰਿਓ ਸਤਿਗੁਰ ਜੀਓ, ਮੇਰੇ ਅਰਦਾਸ ਨੂੰ ਪ੍ਰਵਾਨ ਕਰਿਓ। ਜਦੋਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਉਸ ਮਨੁੱਖ ਨੇ ਅਰਦਾਸ ਕੀਤੀ, ਥੋੜ੍ਹੇ ਸਮੇਂ ਬਾਅਦ ਉਹਦੇ ਬੱਚੇ ਨੂੰ ਹਸਪੀਟਲ ਵਿੱਚ ਪਏ ਨੂੰ ਬੈੱਡ ਤੇ 4 ਉਲਟੀਆਂ ਆ ਗਈਆਂ। ਜਦੋਂ 4 ਉਲਟੀਆਂ ਆਈਆਂ ਤਾਂ ਉਲਟੀਆਂ ਰਾਹੀਂ ਸਾਰਾ ਰੇਸ਼ਾ ਬਾਹਰ ਨਿਕਲ ਗਿਆ। ਜਦੋਂ ਸਾਰਾ ਰੇਸ਼ਾ ਬਾਹਰ ਆਇਆ, ਡਾਕਟਰ ਨੇ ਦੇਖਿਆ ਕਿ ਅੰਦਰ ਜੋ ਗੰਦਮੰਦ ਭਰਿਆ ਸੀ ਸਾਰਾ ਬਾਹਰ ਆ ਗਿਆ। ਡਾਕਟਰਾਂ ਨੇ ਫਿਰ ਦੇਖਿਆ ਕਿ ਬੱਚੇ ਦੀ ਸਿਹਤ ਵਿੱਚ ਹੌਲੀ-ਹੌਲੀ ਸੁਧਾਰ ਹੋਣਾ ਸ਼ੁਰੂ ਹੋ ਗਿਆ। ਡਾਕਟਰਾਂ ਨੇ ਇਲਾਜ ਕੀਤਾ, ਉਹ ਬੱਚਾ ਤੰਦਰੁਸਤ ਹੋਇਆ ਤੇ ਡਾਕਟਰਾਂ ਨੇ ਇੱਕ ਗੱਲ ਕਹੀ, ਅੱਜ ਜੇ ਇਹ ਬੱਚਾ ਠੀਕ ਹੋਇਆ, ਇਸ ਬੱਚੇ ਦੇ ਠੀਕ ਹੋਣ ਦੇ ਪਿੱਛੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਰਾਮਾਤ ਵਾਪਰੀ ਹੈ। ਤੇ ਬਾਬਾ ਦੀਪ ਸਿੰਘ ਜੀ ਨੇ ਚਾਹਿਆ, ਅੱਜ ਇਹ ਤੇਰਾ ਬੱਚਾ ਤਾਂ ਇਹਨੂੰ ਜੀਵਨ ਦਾਨ ਮਿਲਿਆ, ਬਾਬਾ ਦੀਪ ਸਿੰਘ ਜੀ ਨੇ ਤੇਰੇ ਬੱਚੇ ਦੀ ਉਮਰ ਵਧਾਈ ਹੈ। ਖਾਲਸਾ ਜੀ, ਭਰੋਸਾ ਰੱਖ ਕੇ ਚੱਲੋਗੇ ਤਾਂ ਗੁਰੂ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦਾ ਗਾ। ਗੁਰੂ ਅਰਦਾਸ ਨੂੰ ਭਾਗ ਲਾਵੇ, ਉਦੋਂ ਪਿੰਗਲਿਆਂ ਨੂੰ ਵੀ ਪਰਬਤ ਤੇ ਚਾੜ੍ਹ ਦਿੰਦਾ ਏ ਤੇ ਡੁੱਬਦਿਆਂ ਨੂੰ ਵੀ ਕਿਨਾਰੇ ਲਾ ਦਿੰਦਾ ਏ। ਸਾਡਾ ਭਰੋਸਾ ਬਾਬਾ ਦੀਪ ਸਿੰਘ ਜੀ ਤੇ ਬਣੇ, ਸਾਡਾ ਭਰੋਸਾ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਮਾਲਕ ਜੀ ਸਾਡਾ ਭਰੋਸਾ ਬਣੇ ਤੇ ਕਿਰਪਾ ਕਰਿਓ, ਸਾਡੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।